O passato. In queste ore, mentre Zelensky, Putin, Trump parlano di pace,
ਸਾਰੇ ਜਣੇ ਬਹੁਤ ਚੰਗੀ ਤਰ੍ਹਾਂ ਜਾਣਦੇ ਕਿ ਯੂਕਰੇਨ ਤੇ ਰਸ਼ੀਆ ਦੀ ਜੰਗ ਦੇ ਨਾਲ ਪੂਰੇ ਯੂਰਪ ਦੇ ਵਿੱਚ ਬੜੇ ਵੱਡੇ ਪੱਧਰ ਤੇ ਮਹਿੰਗਾਈ ਹੋਈ ਆ। ਪਿਛਲੀ ਦਿਨੀ ਜਦ ਯੂਕਰੇਨ ਦੇ ਰਾਸ਼ਟਰਪਤੀ ਨੇ ਅਮਰੀਕਾ ਦਾ ਦੌਰਾ ਕੀਤਾ ਤੇ ਨਵੇਂ-ਨਵੇਂ ਸਰਪੰਚ ਬਣੇ ਸਰਪੰਚ ਦੇਸ਼ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਰਾਸ਼ਟਰਪਤੀ ਨੂੰ ਇੱਕ ਸੁਨੇਹਾ ਦਿੱਤਾ ਕਿ ਜਿਹੜੀ ਯੂਕਰੇਨ ਦੀ ਤੇ ਰਸ਼ੀਆ ਦੀ ਜੰਗ ਆ, ਇਹਨੂੰ ਜਿੰਨੀ ਜਲਦੀ ਹੋ ਸਕੇ ਬੰਦ ਕੀਤਾ ਜਾਵੇ, ਨਹੀਂ ਤੇ ਅਮਰੀਕਾ ਜਿਹੜਾ ਆਰਥਿਕ ਮਦਦ ਦੇ ਰਿਹਾ ਸੀ ਯੂਕਰੇਨ ਨੂੰ, ਉਸ ਚੀਜ਼ ਮਦਦ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬੰਦ ਕਰ ਦਿੱਤਾ ਜਾਵੇਗਾ। ਔਰ ਇਸ ਡੋਨਲਡ ਟਰੰਪ ਦੀ ਇਸ ਬਗਾਵਤ ਵਾਲੀ ਗੱਲ ਤੋਂ ਬਾਅਦ ਯੂਰਪ ਦੇ ਵਿੱਚ ਵੱਡੇ ਪੱਧਰ ਤੇ ਹਿਲਜੁਲ ਹੋਣੀ ਸ਼ੁਰੂ ਹੋਈ ਆ। ਗੱਲ ਕਰਦਾ ਜਾਵਾਂ ਨੌਂ ਮਾਰਚ ਦਾ ਅੱਜ ਦਾ ਦਿਨ, ਤੇ ITALY ਦੇ ਦਸ ਹਜ਼ਾਰ ਵੱਖ-ਵੱਖ ਚੌਂਕਾਂ ਦੇ ਵਿੱਚ ਲੇਗਾ ਨਾਰਦ ਪਾਰਟੀ ਵੱਲੋਂ ਪ੍ਰਦਰਸ਼ਨ ਕੀਤੇ ਗਏ ਨੇ। ਇੱਕ ਪਾਸ਼ੇ ਦੀ, ਇੱਕ ਜਿਹੜੀ ਸਾਂਝੀ ਵਾਲਤਾ ਦਾ ਸੰਦੇਸ਼ ਆ, ਇੱਕ ਜੰਗ ਨੂੰ ਰੋਕਣ ਦਾ ਸਾਂਝੇ ਤੌਰ ਤੇ ਉਪਦੇਸ਼ ਦਿੱਤਾ ਗਿਆ। ਲੇਗਾ ਨਾਰਦ ਪਾਰਟੀ ਦੇ ਮੌਜੂਦਾ ਪ੍ਰੈਜ਼ੀਡੈਂਟ ਮੱਤੇਓ ਸਲਵੀਨੀ ਅਤੇ ITALY ਦੇ ਉਪ ਪ੍ਰਧਾਨ ਮੰਤਰੀ ਨੇ ਆਪਣੀ ਪਾਰਟੀ ਲੇਗਾ ਨਾਰਦ ਵੱਲੋਂ ਸਮੁੱਚੇ ITALY ਵਾਸੀਆਂ ਨੂੰ ਇੱਕ ਸਾਂਝਾ ਉਪਦੇਸ਼ ਜਾਰੀ ਕੀਤਾ ਸੀ ਕਿ ITALY ਦੇ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਪਿਆਸਾ, ਜਿਹਨੂੰ ਕਿ ਅਸੀਂ ਪੰਜਾਬੀ ਦੇ ਵਿੱਚ ਚੌਂਕ ਕਿੰਨੇ ਕਹਿੰਦੇ ਆ, ਉੱਥੇ ਸ਼ਾਂਤੀ ਮਾਰਚ ਕੱਢੇ ਜਾਣ।
In Ucraina, finalmente, e pace fiscale in Italia. Sabato otto e domenica nove marzo la Lega sarà presente in mille piazze in tutta Italia.
ਸੋ ਉਸੇ ਹੀ ਤਰ੍ਹਾਂ ਅੱਜ ITALY ਦੇ ਵਿੱਚ ਵੱਖ-ਵੱਖ ਸ਼ਹਿਰਾਂ, ਪਿੰਡਾਂ ਅਤੇ ਕਸਬਿਆਂ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਥਾਵਾਂ ਤੇ ਇੱਕ ਸ਼ਾਂਤੀ ਦਾ ਪ੍ਰਤੀਕ, ਇੱਕ ਭਾਈਚਾਰੇ ਦੀ ਸਾਂਝ ਦੀ ਪ੍ਰਤੀਕ ਜਿਹੜਾ ਇੱਕ ਝੰਡੇ ਲਹਿਰਾਏ ਗਏ ਨੇ ਤੇ ਯੂਕਰੇਨ ਅਤੇ ਰਸ਼ੀਆ ਨੂੰ ਇੱਕ ਸਾਂਝੀ ਅਪੀਲ ਕੀਤੀ ਗਈ ਆ ਕਿ ਬਸ ਕਰੋ, ਹੁਣ ਬਹੁਤ ਹੋ ਗਿਆ, ਲੜਾਈ ਜਿਹੜੀ ਆ ਉਹ ਬੰਦ ਕੀਤੀ ਜਾਵੇ। ਆਪਾਂ ਨਾਲ ਦੀ ਨਾਲ ਤੁਹਾਨੂੰ ਉਹ ਝਲਕੀਆਂ ਵੀ ਦਿਖਾਵਾਂਗੇ ITALY ਦੇ ਪਿਆਸਿਆਂ ਦੀਆਂ, ਜਿੱਥੇ ਕਿ ਲੇਗਾ ਨਾਰਦ ਪਾਰਟੀ ਵੱਲੋਂ ਨੌਂ ਮਾਰਚ ਨੂੰ ਐਤਵਾਰ ਵਾਲੇ ਦਿਨ ਇਸ ਪਿੰਡਾਂ ਦੇ ਪਿੰਡ ਜਿਹੜੇ ਆ ਉਹ ਬੰਦ ਕਰਕੇ ਇੱਕ ਉਪਦੇਸ਼ ਦਿੱਤਾ ਵਾ ਕਿ ਲੜਾਈ ਜਿਹੜੀ ਆ ਉਹ ਬੰਦ ਹੋਣੀ ਚਾਹੀਦੀ ਆ। ਸੋ ਸਾਫ਼ ਨਜ਼ਰ ਆਇਆ ਜਦ ਡੋਨਲਡ ਟਰੰਪ ਨੇ UKRAINE ਦੇ ਰਾਸ਼ਟਰਪਤੀ ਨੂੰ ਅੱਖਾਂ ਵਿਖਾਈਆਂ ਤੇ ਉਸ ਦਾ ਜਿਹੜਾ ਅਸਰ ਆ ਉਹ EUROPE ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ। ਸੋ ITALY ਨੇ ਵੀ ਇਹ ਪਹਿਲ ਕਦਮੀ ਕਰਦਿਆਂ ਜਿਹੜੀ UKRAINE ਦੀ ਲੜਾਈ ਆ ਰਸ਼ੀਆ ਦੇ ਨਾਲ, ਉਹਨੂੰ ਬੰਦ ਕਰਨ ਦੀ ਮੰਗ ਜਿਹੜੀ ਆ ਉਹ ਚੁੱਕੀ ਆ। ਅੱਜ ITALY ਦੇ ਵਿੱਚ ਦਸ ਹਜ਼ਾਰ ਤੋਂ ਵੱਧ ਚੌਂਕਾਂ ਦੇ ਵਿੱਚ ਲੇਗਾ ਨੌਰਦ ਦੀ ਪਾਰਟੀ ਦੇ ਵਰਕਰਾਂ ਵੱਲੋਂ ਵੱਡੇ ਪੱਧਰ ਤੇ ਜਿਹੜੇ ਸ਼ਾਂਤੀ ਦੇ ਪ੍ਰਤੀਕ ਰੋਸ ਮੁਜ਼ਾਹਰੇ ਉਹ ਕੱਢੇ ਗਏ ਨੇ। ਆਓ ਚੱਲਦੇ ਹਾਂ ITALY ਤੇ ਵੇਖਦੇ ਹਾਂ ਉੱਥੋਂ ਦਾ ਮਾਹੌਲ ਕਿ ਕਿਸ ਤਰ੍ਹਾਂ ਲੇਗਾ ਨੌਰਦ ਪਾਰਟੀ ਵੱਲੋਂ ਜਿਹੜੀ ਇੱਕ ਸ਼ਾਂਤੀ ਨੂੰ ਬੜਾਵਾ ਦੇਣ ਦੇ ਲਈ, ਸ਼ਾਂਤੀ ਜਿਹੜੀ ਆ ਉਸ ਦਾ ਇੱਕ ਉਪਦੇਸ਼ ਦੇਣ ਦੇ ਲਈ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਕੱਢੇ ਗਏ ਨੇ, ਕਿਉਂਕਿ ਪੂਰਾ EUROPE ਜਿਹੜਾ ਉਹ ਰਸ਼ੀਆ ਤੇ UKRAINE ਦੀ ਜੰਗ ਤੋਂ ਬਾਅਦ ਵਿੱਚ ਮਹਿੰਗਾਈ ਦਾ ਸ਼ਿਕਾਰ ਹੋਇਆ ਵਾ। ਸੋ ਇਸ ਨੂੰ ਲੈ ਕੇ ਲੋਕਾਂ ਦੇ ਦਿਲਾਂ ਵਿੱਚ ਰੋਸ ਸੀ ਤੇ ਉਹ ਇੱਕ ਕਾਲ ਉਡੀਕ ਰਿਹਾ ਸੀ, ਜਿਹੜੀ ਕਾਲ ਸਭ ਤੋਂ ਪਹਿਲਾਂ ਮੌਜੂਦਾ ਪਾਰਟੀ ਸੱਤਾ ਦੇ ਵਿੱਚ ਲੇਗਾ ਨੌਰਦ ਦਾ ਉਹਨਾਂ ਨੇ ਦਿੱਤੀ ਆ ਕਿ ITALY ਦੇ ਵਿੱਚ ਜਿਹੜਾ ਸ਼ਾਂਤੀ ਮਾਰਚ ਕੱਢੇ ਜਾਣ। ਆਓ ਚੱਲਦੇ ਹਾਂ ITALY ਤੇ ਵੇਖਦੇ ਹਾਂ ਕਿ ਕਿਸ ਤਰ੍ਹਾਂ ਲੋਕਾਂ ਨੇ ਇਹ ਜਿਹੜੇ ਸ਼ਾਂਤੀ ਦੇ ਲਈ ਮੁਜ਼ਾਹਰੇ ਕੀਤੇ ਨੇ। ਕੈਮਰਾਮੈਨ ਸਿਮਰਨਜੀਤ ਸਿੰਘ ਮਰੁੱਗ ਦੇ ਨਾਲ ITALY ਤੋਂ ਮੈਂ ਸਾਬੀ ਚੀਨੀਆ।
O passato. In queste ore, mentre Zelensky, Putin, Trump parlano di pace, costruiscono percorsi di pace, di convivenza e di disarmo, qualcuno fra Bruxelles e Parigi parla di armi nucleari, parla di invio di soldati in Ucraina e usa
Sì alla pace, no al riarmo.
Von der Leyen e Macron sbagliano.
L'Europa ha bisogno di spese per altro.
L'unica cosa che veramente va combattuta sono le idee folli di questa Europa.
La Lega è per la pace e non per la guerra.
Pace, ragionevolezza e buonsenso.
Vogliamo pace, pace per tutti.
Non vogliamo più vedere guerre nel mondo.
Non bisogna mandare soldati in Ucraina.
No a soldati italiani in Ucraina.
I nostri ragazzi non si toccano.